ਮੈਂ ਮੈਡੀਕਲ ਮਾਫੀਆ ਦੀ ਲੁੱਟ ਦਾ ਸ਼ਿਕਾਰ ਬੋਲਦਾ। ਅੱਜ ਤੱਕ ਜਦੋਂ ਪੰਜਾਬ ਸੂਬਾ ਬਣਿਆ, ਜਦੋਂ ਦੇਸ਼ ਆਜ਼ਾਦ ਹੋਇਆ, ਮੈਡੀਕਲ ਸਹੂਲਤਾਂ ਨਾਮ ਤੇ ਮਿਲਿਆ ਤਾਂ ਛੁਨਛੁਣਾ ਉਹ ਵਜਾਈ ਜਾਂਦੇ ਨੇ ਪੰਜਾਬੀ ਬੈਠੇ ਹੋਏ। ਉਹ 700 ਰੁਪਈਆ ਇੱਕ ਬੰਦੇ ਦੀ ਚੈੱਕਅਪ ਦੀ ਫੀਸ ਹੈ। 100 ਬੰਦੇ ਦਾ 70,000 ਰੁਪਈਆ ਹੋ ਗਿਆ ਸਿਰਫ ਉਹਦੀ ਚੈੱਕਅਪ ਫੀਸ। ਕਿਸੇ ਦੀ 700, ਕਿਸੇ ਦੀ 500। 500 ਤੋਂ ਘੱਟ ਪੂਰੇ ਪੰਜਾਬ ਦੇ ਵਿੱਚ ਪ੍ਰਾਈਵੇਟ ਵਾਲੇ ਦੀ ਕਿਸੇ ਡਾਕਟਰ ਦੀ ਫੀਸ ਨਹੀਂ ਪੰਜਾਬੀਓ। ਕਹਿੰਦਾ ਭਾਈ ਰੇਤੇ ਵਿੱਚ ਵੇਚੀ ਜਾਂਦੇ ਨੇ, ਹੈਨਾ, ਹਫ਼ਤੇ ਲਈ ਜਾਂਦੇ ਨੇ। ਐਸਡੀਐਮ ਸਾਹਿਬ ਨੂੰ ਲਾਇਆ ਹੋਇਆ, ਡਿਪਟੀ ਸਾਹਿਬ ਨੂੰ ਪੈਸੇ ਲਾਏ ਨੇ। ਅੱਜ ਤੱਕ 1947 ਤੋਂ ਲੈ ਕੇ ਹੁਣ ਤੱਕ ਲੁੱਟਣ ਵਾਲੇ ਰਾਜਨੀਤਿਕ ਲੀਡਰੋ, ਪੰਜਾਬ ਦੇ ਲੋਕਾਂ ਨੂੰ ਜਵਾਬ ਤਾਂ ਦਿਓ ਓਏ। ਪੰਜਾਬ ਦੇ ਲੋਕ ਤੁਹਾਡੇ ਮੂਹਰੇ ਹੱਥ ਜੋੜਦੇ ਨੇ ਯਾਰ। ਕਦੋਂ ਕਾਰਵਾਈ ਕਰੋਗੇ? ਕਦੋਂ ਜਾਗੋਗੇ? ਕਦੋਂ ਲੋਕਾਂ ਦੇ ਟੈਕਸ ਦੇ ਪੈਸੇ ਦਾ ਤੁਸੀਂ ਮੁੱਲ ਮੋੜੋਗੇ ਯਾਰ? ਮੈਂ ਮੈਡੀਕਲ ਮਾਫੀਆ ਦੀ ਲੁੱਟ ਦਾ ਸ਼ਿਕਾਰ ਬੋਲਦਾ। ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਹਾਂ ਇਹ ਵੀਡੀਓ ਸ਼ੇਅਰ ਕਰਕੇ ਸਰਕਾਰ ਤੱਕ ਪੁੱਜਦੀ ਕਰੋਗੇ। ਤੁਹਾਨੂੰ ਪਤਾ ਹੈ ਕਿ ਹਰ ਇੱਕ ਘਰੇ ਅੱਜਕੱਲ੍ਹ ਦਵਾਈ ਚੱਲਦੀ ਹੈ। ਕਿਸੇ ਦੀ ਮਾਂ, ਕਿਸੇ ਦਾ ਬਾਪ, ਕਿਸੇ ਦਾ ਕੋਈ ਭੈਣ ਭਰਾ, ਸਾਰੇ ਅੱਜਕੱਲ੍ਹ ਕੋਈ ਵੱਡੇ ਆਪਰੇਸ਼ਨ ਤੇ ਜਾਂ ਕਿਸੇ ਬਿਮਾਰੀ ਦਾ ਸ਼ਿਕਾਰ ਨੇ। ਸੋ ਉਹਨਾਂ ਲਈ ਭਾਈ ਸਾਨੂੰ ਹਸਪਤਾਲਾਂ ਜਾਣਾ ਪੈਂਦਾ ਹੈ। ਮੈਂ ਹੁਣੇ-ਹੁਣੇ ਲੁਧਿਆਣੇ ਦੇ ਵੱਡੇ ਹਸਪਤਾਲਾਂ ਚੋਂ ਆਇਆ ਵਾਂ। ਉੱਥੇ ਮੈਂ ਦੱਸ ਦੇਣਾ ਚਾਹੁੰਦਾ, ਮੈਂ ਜਿਹੜੀ ਗੱਲ ਕਰਨੀ ਹੈ, ਕੀ ਖਾਸ ਗੱਲ ਕਰਨੀ ਹੈ। ਪੰਜਾਬੀਓ, ਜੇ ਸਰਕਾਰ ਤੋਂ ਮੰਗਣਾ ਹੈ ਤਾਂ ਮੈਡੀਕਲ ਸਹੂਲਤਾਂ ਮੰਗੋ। ਮੈਡੀਕਲ ਸਹੂਲਤ ਹੋਵੇ, ਬੱਚਿਆਂ ਨੂੰ ਸਿੱਖਿਆ ਮਿਲੇ ਤਾਂ ਬੱਚੇ ਪੜ੍ਹ ਕੇ ਅੱਗੇ ਜਾਣ। ਅਸੀਂ ਫ੍ਰੀ ਰਾਸ਼ਨ ਦਾਲਾਂ ਤੋਂ ਕੁਝ ਨਹੀਂ ਲੈਣਾ ਪੰਜਾਬੀਓ। ਇਹਨਾਂ ਨੇ ਤੁਹਾਨੂੰ ਚਾਟਾਂ ਤੇ ਲਾਤਾ। ਹੁਣ ਮੈਂ ਗੱਲ ਕੀ ਕਰਨੀ ਹੈ, ਸਿਹਤ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ, ਮੇਰੀ ਬੇਨਤੀ ਕੀ ਹੈ? ਲੁਧਿਆਣੇ ਦਾ ਇੱਕ ਬਹੁਤ ਵੱਡਾ ਹਸਪਤਾਲ ਹੈ, ਪ੍ਰਾਈਵੇਟ ਹਸਪਤਾਲਾਂ ਦੀ ਮੈਂ ਗੱਲ ਕਰਦੇ ਹਾਂ, ਤਾਂ ਉੱਥੇ ਗਏ, 700 ਰੁਪਈਆ ਇੱਕ ਬੰਦੇ ਦੀ ਚੈੱਕਅਪ ਦੀ ਫੀਸ ਹੈ। ਤੇ ਹਜੇ ਮੇਰੀ ਵੀਡੀਓ ਸ਼ੁਰੂ ਹੋਈ ਨੂੰ ਇੰਨਾ ਸਮਾਂ ਨਹੀਂ ਹੋਇਆ ਹੋਣਾ, ਇੰਨਾ ਚਿਰ ਡਾਕਟਰ ਸਾਹਿਬ ਗੱਲ ਕਰਦੇ ਨੇ, ਹਾਂਜੀ ਹਾਂਜੀ, ਏਦਾਂ ਏਦਾਂ, ਠੀਕ ਆ ਜੀ, ਚਲੋ ਜੀ, ਦਵਾਈ ਲਿਖਤੀ ਲੈ ਲਓ ਜੀ। 700 ਰੁਪਈਆ ਇੱਕ ਬੰਦੇ ਦੀ। ਤੇ ਜਦੋਂ ਮੈਂ ਗਿਆ, ਸਾਡਾ 70ਵਾਂ ਖਣੀ 72ਵਾਂ ਨੰਬਰ ਸੀ, ਤੇ ਹਜੇ ਸਮਾਂ ਉਦੋਂ ਦੁਪਹਿਰ ਦੇ 2:30, 3 ਵਜੇ ਸੀ। ਤੇ ਹੁਣ ਸ਼ਾਮ ਨੂੰ 8-9 ਵਜੇ ਤੱਕ, ਯਾਨੀ ਕਿ 125 ਤੋਂ 100, 125, 150 ਬੰਦਾ ਰੋਜ਼ ਦੇਖਦੇ ਨੇ। 100 ਬੰਦੇ ਦਾ 70,000 ਰੁਪਈਆ ਹੋ ਗਿਆ ਸਿਰਫ ਉਹਦੀ ਚੈੱਕਅਪ ਫੀਸ। ਮੰਨਦੇ ਹੋ? ਮੰਨ ਲਓਗੇ ਇੱਕ ਦਿਨ ਦਾ 70,000? ਘੱਟ ਤੋਂ ਘੱਟ 100 ਕਹਿ ਰਿਹਾ ਮੈਂ, ਕਦੀ 150, ਕਦੀ 125 ਆ ਜਾਂਦੇ ਹੋਣੇ ਨੇ। 70,000 ਰੁਪਈਆ ਦਿਹਾੜੀ ਹੋ ਗਈ ਪੰਜਾਬੀਓ। ਉਸ ਤੋਂ ਬਾਅਦ ਦੂਜੇ ਜਾਣਾ ਸੀ, ਉਹਨਾਂ ਨੂੰ ਚੈੱਕ ਕਰਾਉਣਾ ਸੀ ਮੇਰੀ ਮਾਤਾ ਦਾ, ਤਾਂ ਹਾਰਟ ਦਾ ਆਪਰੇਸ਼ਨ ਹੋਇਆ 2 ਸਾਲ ਪਹਿਲਾਂ, ਤੁਹਾਨੂੰ ਪਤਾ। ਉੱਥੇ ਜੀ ਇੱਕ ਡਾਕਟਰ ਦੀ 600, ਕਿਸੇ ਦੀ 700, ਕਿਸੇ ਦੀ 500। 500 ਤੋਂ ਘੱਟ ਪੂਰੇ ਪੰਜਾਬ ਦੇ ਵਿੱਚ ਪ੍ਰਾਈਵੇਟ ਵਾਲੇ ਦੀ ਕਿਸੇ ਡਾਕਟਰ ਦੀ ਫੀਸ ਨਹੀਂ ਪੰਜਾਬੀਓ, ਕਿਸੇ ਡਾਕਟਰ ਦੀ ਫੀਸ ਨਹੀਂ ਸਰਕਾਰ ਜੀ। ਤੇ ਉੱਥੇ 50 ਬੰਦੇ ਗਏ, 100 ਬੰਦਾ ਗਿਆ, 60 ਬੰਦੇ ਗਏ, 40 ਬੰਦੇ ਗਏ, 500 ਦੇ ਹਿਸਾਬ ਨਾਲ ਲਾ ਲਓ, 10 ਬੰਦੇ ਗਏ, 5000 ਹੋ ਗਿਆ। ਤੇ 50 ਬੰਦੇ ਚਲੇ ਗਏ, ਲਾ ਲਓ ਕਿੱਥੇ ਗਿਆ ਪੰਜ ਪੰਜ।
ਕੀ ਕਰੋਗੇ ਤੁਸੀਂ ਯਾਰ? ਕਿੱਥੇ ਜਾਓਗੇ? ਸਾਡੇ ਕੋਲੇ ਮੈਡੀਕਲ ਦੇ ਨਾਮ ਤੇ ਛੁਣਛਣਾ ਹੈ, ਛੁਣਛਣਾ ਵਜਾਈ ਚੱਲੋ। ਆ ਸਾਡੇ ਹੁਣ ਆਪਣੇ ਤੁਹਾਨੂੰ ਪਤਾ ਬਾਹਰੋਂ ਆਏ ਸੀ ਸਾਰੇ NRI ਗਏ ਨੇ, ਤਾਂ ਮੈਂ ਗੱਲ ਕਰਦਾ ਸੀ, ਉਹ ਕਹਿੰਦਾ ਸਾਡੇ ਕੁਝ 19 ਹੋ ਜੇ, 21 ਹੋ ਜੇ, ਸਿੱਧਾ ਕਹਿੰਦੇ ਦਾਖਲ ਕਰਾ ਦੇਣਾ, ਕੋਈ ਵੀ 1 ਰੁਪਈਆ ਫੀਸ ਨਹੀਂ, ਇਲਾਜ ਹੋ ਜਾਣਾ ਸਾਰਾ ਕੁਝ, ਇਲਾਜ ਹੋ ਕੇ ਮੁਫਤ, ਕਿਉਂਕਿ ਤੁਹਾਡੇ ਟੈਕਸ ਕੱਟੇ ਜਾਣੇ ਨੇ। ਤੇ ਉਹ ਕਹਿੰਦੇ ਰੱਬ ਨਾ ਕਰੇ ਸਾਨੂੰ ਵਿਦੇਸ਼ ਦੇ ਵਿੱਚ, ਖਾਸ ਤੌਰ ਤੇ ਕੈਨੇਡਾ ਵਰਗੇ ਮੁਲਕ 'ਚ ਕੁਝ ਹੋ ਗਿਆ ਤਾਂ ਜਾ ਕੇ ਦਾਖਲ ਕਰਾਉਣਾ, ਸਾਰਾ ਮੈਡੀਕਲ ਖਰਚਾ ਉਹਨਾਂ ਦਾ ਯਾਰ ਟੋਟਲੀ। ਇਕੱਲੇ ਕੈਨੇਡਾ ਨਹੀਂ, ਹੋਰ ਵੀ ਬਹੁਤੀਆਂ ਕੰਟਰੀਆਂ 'ਚ ਇੱਦਾਂ। ਤੇ ਸਾਡੇ ਲੋਕ ਖੂੰਜਿਆਂ 'ਚ ਪਏ ਮਰ ਜਾਂਦੇ ਨੇ, ਇਲਾਜ ਖੁਣੋਂ ਮਰ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਵੱਡਾ ਸਕੈਮ ਸ਼ੁਰੂ ਹੁੰਦਾ ਹੈ, ਤੁਸੀਂ ਡਾਕਟਰ ਨੂੰ ਚੈੱਕ ਕਰਾਇਆ, ਅੰਦਰ ਹੀ ਮੈਡੀਕਲ ਬਣੇ ਹੋਏ ਨੇ, ਲਾਈਨ 'ਚ ਲੱਗ ਕੇ ਵਾਰੀ ਆਉਂਦੀ ਆ? ਲਾਈਨ 'ਚ ਲੱਗ ਕੇ ਵਾਰੀ ਨਹੀਂ ਆਉਂਦੀ। ਕਿੰਨੇ ਕਿੰਨੇ ਲੱਖ ਰੁਪਏ ਦਾ ਠੇਕਾ ਅੰਦਰ ਮੈਡੀਕਲ ਲੈਣ ਦਾ। ਫਿਰ ਉਹ ਦਵਾਈ ਆਪਦੀ ਮਨਮਰਜ਼ੀ ਨਾਲ ਰੇਟ ਲਾਉਂਦੇ ਨੇ, ਲਓ ਜੀ ਇੰਨੀ ਬਣੀ ਆ, ਲਓ ਜੀ। ਉੱਥੇ ਸਰਕਾਰੀ ਹਸਪਤਾਲ ਸਿਰਫ ਤੇ ਸਿਰਫ ਮੁਲਾਜ਼ਿਆਂ ਨੂੰ ਰਹਿ ਗਏ ਜਾਂ ਫਿਰ ਉੱਥੇ ਐਮਐਲਆਰਾਂ ਕੱਟੀਆਂ ਜਾਂਦੀਆਂ, that's it. ਇਦੂੰ ਵੱਧ ਕੁਝ ਨਹੀਂ ਹੁੰਦਾ। ਤੁਸੀਂ ਕਹਿੰਦੇ ਸੀ ਅਸੀਂ ਲੋਕਾਂ ਨੂੰ ਸਹੂਲਤਾਂ ਦੇਵਾਂਗੇ, ਮੈਡੀਕਲ ਸਹੂਲਤਾਂ। ਕਿਹੜੀ ਸਹੂਲਤ ਮਿਲੀ ਹੈ? ਕਿਹੜੇ ਹਾਰਟ ਵਾਲੇ ਨੂੰ, ਕਿਹੜੇ ਸ਼ੂਗਰ ਵਾਲੇ ਨੂੰ, ਕਿਹੜੇ ਥਾਇਰਾਇਡ ਵਾਲੇ ਨੂੰ, ਕਿਹੜੇ ਬੀਪੀ ਵਾਲੇ ਨੂੰ? ਉਹ ਕੂਚੀਆਂ ਫੇਰ ਕੇ ਉਹ ਬਣਾਤੇ, ਉੱਥੇ ਜਾਓ ਦਵਾਈ। ਉਹ ਇਦੂੰ ਸਿਵਲ ਹਸਪਤਾਲ ਸੁਧਾਰ ਲਓ ਓਏ, ਉਹ ਫਰੀਦਕੋਟ ਮੈਡੀਕਲ ਕਾਲਜ ਵਰਗੇ ਦੋ ਚਾਰ ਹੋਰ ਬਣਾ ਦਈਏ ਆਪਾਂ ਪੰਜਾਬ 'ਚ, ਉਹ ਸਾਡੇ ਲੋਕ ਬਚ ਜਾਣਗੇ। ਮਰ ਰਹੇ ਨੇ। ਮੁੱਖ ਮੰਤਰੀ ਸਾਹਿਬ, ਸਿਹਤ ਮੰਤਰੀ ਸਾਹਿਬ, ਧਿਆਨ ਕਰ ਲਓ। ਇੰਨਾ ਬਜਟ ਜਿਹੜਾ ਸਿੱਖਿਆ ਤੇ ਸਿਹਤ ਸਹੂਲਤਾਂ ਤੇ ਚਾਹੀਦਾ, ਉਹਨੂੰ ਤੁਸੀਂ ਐ ਜ਼ਾਇਆ ਕਰੀ ਜਾਂਦੇ ਹੋ। ਤੁਹਾਡੇ ਲੀਡਰ ਆਪਦੀਆਂ ਗੱਡੀਆਂ ਤੇਲ ਪਵਾਈ ਜਾਂਦੇ ਨੇ, ਸਿਕਿਉਰਟੀਆਂ ਤੇ ਲਾਤਾ। ਓਏ ਅਸੀਂ ਕਿੱਧਰ ਜਾਈਏ ਪੰਜਾਬੀ? ਅੱਜ ਤੱਕ ਜਦੋਂ ਪੰਜਾਬ ਸੂਬਾ ਬਣਿਆ, ਜਦੋਂ ਦੇਸ਼ ਆਜ਼ਾਦ ਹੋਇਆ, ਮੈਡੀਕਲ ਸਹੂਲਤਾਂ ਨਾਮ ਤੇ ਮਿਲਿਆ ਤਾਂ ਛੁਣਛਣਾ ਉਹ ਵਜਾਈ ਜਾਂਦੇ ਨੇ ਪੰਜਾਬੀ ਬੈਠੇ ਹੋਏ। ਉਹ ਪਿੱਟ ਗਏ, ਉਹ ਮਰ ਗਏ ਓਏ ਅਸੀਂ ਤਾਂ ਓਏ। ਸਭ ਤੋਂ ਵੱਧ ਆਮ ਬੰਦਾ ਰੁਪਈਏ ਕਮਾਉਂਦਾ ਮੇਰੇ ਵਰਗਾ, ਸਭ ਤੋਂ ਵੱਧ ਨਾਸ ਮੈਡੀਕਲ ਲਾਈਨ ਦੇ ਵਿੱਚ ਹੁੰਦਾ ਹੈ, ਕਿਉਂਕਿ ਬਿਮਾਰੀ ਅਸੀਂ ਹਰੇਕ ਘਰੇ ਸਹੇੜ ਲਈ। ਸਾਰੀਆਂ ਕੁਝ ਰੇਹਾਂ ਸਪਰੇਆਂ ਆ ਗਈਆਂ, ਜ਼ਹਿਰ ਖਾਂਦੇ ਆ, ਫਿਰ ਡਾਕਟਰਾਂ ਦੇ ਘਰ ਭਰਦੇ ਆ ਭਾਈ। ਹੁਣ ਜਿਹੜਾ ਬੰਦਾ ਘੱਟੋ ਘੱਟ 100 ਪੇਸ਼ੈਂਟ ਦੇਖ ਕੇ 70,000 ਰੁਪਏ ਇੱਕ ਦਿਨ ਦਾ ਬਣਾ ਰਿਹਾ ਹੈ, ਹਨਾ, ਫਿਰ ਉਹਦਾ ਮੈਡੀਕਲ ਤੋਂ ਬਿਨਾਂ ਦਵਾਈਆਂ ਤੋਂ ਕਿਹਾ, ਇੱਕ ਬੰਦੇ ਦੀ ਇੰਨੇ ਦਵਾਈ ਆ ਗਈ, ਦਵਾਈ ਤਾਂ ਮੇਰੇ ਵਰਗਾ ਸ਼ਰਟ ਲਿਆਉਣੀ ਹੈ, ਸਾਡੇ ਇੱਥੇ ਦੋ ਚਾਰ ਮੁੰਡੇ ਨੇ, ਹਨਾ, ਰੋਬਿਨ ਵਾਲਾ, ਫਤਿਹ ਵਾਲਿਆਂ ਨੂੰ ਕਹਿ ਦਿਓ ਇੰਨੇ ਦੇਣੇ ਆ, ਅਗਲਾ ਕਹਿੰਦਾ ਠੀਕ ਆ ਯਾਰ। ਉੱਥੇ ਮੈਡੀਕਲ ਦਵਾਈ ਤੇ ਕੀ ਕਰ ਲਓਗੇ, ਕਿਵੇਂ ਰੇਟ ਘੱਟ ਕਰ ਲਓਗੇ? ਇਸ ਲਈ ਇਹ ਵੀਡੀਓ ਬਹੁਤ ਪਹੁੰਚਣੀ ਜ਼ਰੂਰੀ ਆ। ਇਹ ਗਰੀਬ ਆਮ ਬੰਦੇ ਦਾ, ਗਰੀਬ ਬੰਦੇ ਦਾ, ਜਿਹੜਾ ਆਪਦੇ ਆਪ ਨੂੰ ਕਹਿੰਦਾ ਵੀ ਮੈਂ ਠੀਕ ਠਾਕ ਆ, 4 ਰੁਪਈਏ ਵੀ ਨੇ, ਘਰ ਵੀ ਨੇ, ਉਹਨਾਂ ਦਾ ਵੀ ਮਸਲਾ ਹੈ। ਇਹ ਹਰ ਇੱਕ ਉਸ ਬੰਦੇ ਦਾ ਮਸਲਾ ਹੈ ਜਿਹੜਾ ਪੰਜਾਬ 'ਚ ਅੱਜ ਰਹਿ ਰਿਹਾ, ਆਪਦਾ ਜੀਵਨ ਬਸਰ ਕਰ ਰਿਹਾ। ਦਵਾਈਆਂ ਤੋਂ ਬਿਨਾਂ ਅੱਜ ਦੇ ਸਮੇਂ ਦੇ ਵਿੱਚ ਨਹੀਂ ਜਿਆ ਜਾ ਸਕਦਾ। ਹਰ ਇੱਕ ਬੰਦੇ ਨੂੰ ਬਿਮਾਰੀ ਸਹੇੜ ਲਈ। ਓਏ ਕਿਹਨੂੰ ਕਹੀਏ, ਉਹ ਕਿੱਥੇ ਜਾਈਏ, ਮੈਨੂੰ ਦੱਸੋ ਸਹੀ। ਇਹ ਗੱਲਾਂ ਤੋਂ ਸੀਐਮ ਸਾਹਿਬ ਵੀ ਜਾਣੂ ਨੇ, ਹਰ ਇੱਕ ਲੀਡਰ ਵੀ ਜਾਣੂ ਹੈ, ਪਰ ਬੋਲਦਾ ਕੋਈ ਨਹੀਂ ਭਾਈ। ਤੁਹਾਡੇ ਐਮਐਲਏ ਦਾ ਭਾਈ ਰੇਤੇ ਵਿੱਚ ਵੇਚੀ ਜਾਂਦੇ ਨੇ, ਹਨਾ, ਹਫ਼ਤੇ ਲਈ ਜਾਂਦੇ ਨੇ, ਐਸਡੀਐਮ ਸਾਹਿਬ ਨੂੰ ਲਾਇਆ ਹੋਇਆ, ਡਿਪਟੀ ਸਾਹਿਬ ਨੂੰ ਪੈਸੇ ਲਾਏ ਨੇ, ਇੰਨੇ ਫਲਾਣਾ ਦੇਵੇ, ਢਿਮਕਾਨਾ ਇੰਨੇ ਦੇਵੇ, ਸਾਰੇ ਇਕੱਠੇ ਕਰਦੇ ਨੇ, ਸਾਰੇ ਇਕੱਠੇ ਕਰਕੇ ਫਿਰ ਆਪਦੀਆਂ ਜੇਬਾਂ ਭਰੀ ਜਾਂਦੇ ਨੇ। ਪਰ ਲੁੱਟਿਆ ਕੌਣ ਜਾ ਰਿਹਾ? ਆਮ ਵਰਗ, ਪੰਜਾਬ ਲੁੱਟਿਆ ਜਾ ਰਿਹਾ। ਅੱਜ ਮੈਂ ਪੰਜਾਬ ਦਾ ਨੌਜਵਾਨ ਹੋਣ ਦੇ ਨਾਤੇ ਇਹ ਲਾਹਨਤਾਂ ਪਾਉਣਾ, ਉਹ ਡੁੱਬ ਕੇ ਮਰ ਗਿਆ ਉਹ ਪੰਜਾਬ। ਸਾਡੇ ਕੋਲੇ ਮੈਡੀਕਲ ਸਹੂਲਤ ਦੇ ਨਾਮ ਤੇ ਕੁਛ ਹੈ ਹੀ ਨਹੀਂ, ਹਨਾ, ਕਿਸੇ 60 ਪਲੱਸ ਨੂੰ ਨਹੀਂ, ਕੋਈ ਐ ਨਹੀਂ ਵੀ ਆਹ ਇਲਾਜ ਹੋ ਜੂ, ਇਹ ਹੋ ਜੂ, ਉਹ ਹੋ ਜੂ। ਹਰ ਵਾਰ, ਹਰ ਵਾਰ ਮੈਡੀਕਲ ਮਾਫੀਆ ਲੁੱਟਦਾ ਸਾਨੂੰ ਯਾਰ।
ਪ੍ਰਾਈਵੇਟ ਵਾਲਿਆਂ ਨੇ ਐਡੇ ਐਡੇ ਹਸਪਤਾਲ ਖੋਲ੍ਹ ਲਏ। ਸਰਕਾਰੀ ਹਸਪਤਾਲ ਛੱਡ ਕੇ ਪ੍ਰਾਈਵੇਟ ਕਿਉਂ ਖੋਲ੍ਹਦੇ ਨੇ? ਕਿਉਂਕਿ ਇਹਨਾਂ ਨੂੰ 4 ਰੁਪਈਏ ਬਣਦੇ ਨੇ ਬਾਈ। ਉੱਥੇ ਛਿੱਲ ਲਾਹੁਣੀ ਹੈ, ਸਿਵਲ 'ਚ ਕੰਮ ਨਹੀਂ ਕਰਨਾ, ਕਹਿ ਦੇਣਾ ਇੰਨੇ ਵਜੇ ਪ੍ਰਾਈਵੇਟ ਆ ਜੀਂ, ਉੱਥੇ ਆ ਕੇ ਲੁੱਟਣਾ। ਏਦਾਂ ਲੁੱਟ ਹੁੰਦੀ ਹੈ ਪੰਜਾਬ ਦੇ ਵਿੱਚ। ਹਰ ਇੱਕ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਸਰਕਾਰੀ ਡਾਕਟਰ ਹੈ, ਇਹਨਾਂ ਨੇ ਆਪਦੇ ਪ੍ਰਾਈਵੇਟ ਖੋਲ੍ਹ ਲਏ। ਇੰਨਾ ਪੈਸਾ ਕਿੱਥੋਂ ਆਇਆ? ਕਰੇ ਜਾਂਚ ਈਡੀ। ਹੁਣ ਤੁਹਾਡੀ ਈਡੀ ਚੁੱਪ ਹੋ ਜਾਂਦੀ ਹੈ? ਹੁਣ ਤੁਹਾਡੀ ਸੀਆਈਡੀ ਚੁੱਪ ਹੋ ਜਾਂਦੀ ਹੈ? ਉਹ ਸਰਕਾਰੋ, ਜਵਾਬ ਤਾਂ ਦੇ ਦਿਓ ਮੈਨੂੰ। ਅੱਜ ਤੱਕ 1947 ਤੋਂ ਲੈ ਕੇ ਹੁਣ ਤੱਕ ਲੁੱਟਣ ਵਾਲੇ ਰਾਜਨੀਤਿਕ ਲੀਡਰੋ, ਪੰਜਾਬ ਦੇ ਲੋਕਾਂ ਨੂੰ ਜਵਾਬ ਤਾਂ ਦੇ ਦਿਓ। ਇਹ ਕਿਵੇਂ ਪੰਜਾਬ ਦੇ ਲੋਕਾਂ ਦੀਆਂ ਤੁਸੀਂ ਸਹੂਲਤਾਂ ਲੁੱਟ ਕੇ ਖਾ ਗਏ? ਕਿਵੇਂ ਪੰਜਾਬ ਦੇ ਲੋਕਾਂ ਦੇ ਪੈਸੇ ਜਿਹੜੇ ਟੈਕਸ ਦੇ ਰੂਪ 'ਚ ਦਿੰਦੇ ਆ, ਉਹ ਲੁੱਟ ਕੇ ਤੁਸੀਂ ਖਾ ਗਏ ਓਏ? ਦੱਸੋ ਮੈਨੂੰ, ਕਿਹੜੇ ਡਾਕਟਰ ਦਾ ਜਿਹੜਾ ਪ੍ਰਾਈਵੇਟ ਨਹੀਂਗਾ? ਹਰ ਇੱਕ ਡਾਕਟਰ ਨੇ ਪ੍ਰਾਈਵੇਟ ਖੋਲ੍ਹ ਲਿਆ ਆਪਦਾ। ਕਿੱਥੋਂ ਆ ਗਏ ਪੈਸੇ ਬਈ? ਮੰਨਿਆ ਜੇ ਅਗਲਾ ਸਿਵਲ ਚੋਂ ਰਿਟਾਇਰ ਹੋਇਆ, 60 ਸਾਲ ਉਹਦੀ ਉਮਰ ਹੋ ਗਈ, ਉਹਨਾਂ ਨੇ ਆ ਕੇ ਆਪਦਾ ਖੋਲ੍ਹ ਲਿਆ, ਉਹ ਅਲੱਗ ਮੈਟਰ ਹੈ। ਹਸਪਤਾਲਾਂ 'ਚ ਆਪਰੇਸ਼ਨ ਕਰਨ ਨੂੰ ਸਮਾਨ ਨਹੀਂ ਹੈ, ਜੇ ਮਾੜਾ ਮੋਟਾ ਕਿਤੇ ਹੱਡੀਆਂ ਵਾਲਾ, ਜਾਂ ਅੱਗੇ ਮੈਂ ਦੱਸਿਆ ਸੀ 4-5 ਦਿਨ ਬਾਅਦ ਸਾਡੇ ਸਿਵਲ ਹਸਪਤਾਲ ਜਗਰਾਉਂ ਦੀ ਹਕੀਕਤ। ਉੱਥੋਂ ਪ੍ਰਾਈਵੇਟ ਵਾਲੇ ਲੈ ਆਉਂਦੇ ਨੇ ਚੱਕ ਕੇ, ਐ ਖੜ੍ਹੇ ਨੇ, ਬੈਠੋ ਜੀ, ਤੁਹਾਨੂੰ ਇੰਨੇ 'ਚ ਕਰ ਦਿੰਦੇ ਆ, ਚੱਕੋ 20,000, 25,000 'ਚ ਤੁਹਾਡੀ ਲੱਤ ਪਾ ਦਿੰਦੇ ਆ, ਫਲਾਨਾ ਪਾ ਦਿੰਦੇ ਆ। ਪਰ ਜਿਹੜੇ ਵੱਡੇ, ਜਿਵੇਂ ਅੱਜ ਕੱਲ੍ਹ ਸ਼ੂਗਰ ਘਰ ਘਰ ਵੜ ਗਈ, ਲੁਧਿਆਣੇ ਵਰਗੇ ਸ਼ਹਿਰ 'ਚ ਜਿਹੜੇ ਡਾਕਟਰ ਨੇ, ਉਹਦਾ ਹੱਲ ਕੀ ਆ? ਹਾਰਟ ਵਾਲੇ, ਦਿਲ ਵਾਲੇ ਡਾਕਟਰ ਘੱਟ ਨੇ, ਉਹਦਾ ਹੱਲ ਕੀ ਆ? ਉਹ ਫਿਰ ਪ੍ਰਾਈਵੇਟ ਵਾਲੇ ਲੁੱਟਣਗੇ। ਕਿਹੜੇ ਹਸਪਤਾਲ ਮੈਨੂੰ ਦੱਸੋ ਹਾਰਟ ਵਾਲਾ ਹੈਗਾ ਜਾਂ ਭਾਈ ਸ਼ੂਗਰ ਵਾਲਾ ਹੈਗਾ ਤੁਹਾਡਾ? ਜਦ ਕਿ ਪੰਜਾਬ ਦੇ ਵਿੱਚ ਇੰਨੇ ਤਹਿਸੀਲਾਂ ਨੇ, ਇੰਨੇ ਜ਼ਿਲ੍ਹੇ ਨੇ, ਹਨਾ, ਇੰਨੇ ਪਿੰਡ ਨੇ, ਉਹਨਾਂ ਕੋਲੇ, ਸਾਡੇ ਕੋਲੇ ਡਾਕਟਰ ਹੀ ਹੈ ਨਹੀਂ ਓਏ। ਓਏ ਮੈਡੀਕਲ ਸਹੂਲਤਾਂ ਤਾਂ ਦੇ ਦਿਓ ਪੰਜਾਬ ਨੂੰ, ਕੀ ਇੱਕ ਗੋਲੀਆਂ ਦੇ ਕੇ 5 ਰੁਪਏ ਦੀਆਂ ਕੂਚੀਆਂ ਫੇਰ ਕੇ ਤੁਸੀਂ ਆਹ ਖੋਲ੍ਹਤੇ ਜੀ, ਆਹ ਲੋਕ ਕਲੀਨਿਕ ਹੈ। ਸੋ ਮੁੱਖ ਮੰਤਰੀ ਸਾਹਿਬ ਵੱਲੋਂ ਜੋੜੇ ਹੱਥ ਜੀ, ਹੱਥ ਜੋੜੇ। ਇਹ ਪੰਜਾਬ ਦੇ ਲੋਕ ਤੁਹਾਡੇ ਮੂਹਰੇ ਹੱਥ ਜੋੜਦੇ ਨੇ ਯਾਰ। ਕਦੋਂ ਕਾਰਵਾਈ ਕਰੋਗੇ? ਕਦੋਂ ਜਾਗੋਗੇ? ਕਦੋਂ ਲੋਕਾਂ ਦੇ ਟੈਕਸ ਦੇ ਪੈਸੇ ਦਾ ਤੁਸੀਂ ਮੁੱਲ ਮੋੜੋਗੇ ਯਾਰ? ਉਹ ਸਿਹਤ ਸਹੂਲਤਾਂ ਨਹੀਂ ਕਰ ਸਕੇ, ਜਵਾਕਾਂ ਦੀ ਸਿੱਖਿਆ ਮੁਫਤ ਨਹੀਂ ਕਰ ਸਕੇ ਓਏ ਅਸੀਂ। ਹਰ ਇੱਕ ਬੱਚਾ ਪ੍ਰਾਈਵੇਟ ਸਕੂਲ ਵਾਲੇ ਲੁੱਟਦੇ ਨੇ। ਆ ਸਾਡੇ 4 ਦਿਨ ਪਹਿਲਾਂ, ਮੈਂ ਦੱਸ ਦੇਣਾ, ਮੈਂ ਨਾਂ ਨਹੀਂ ਲੈਣਾ ਹੈਗਾ, ਪੰਜਵੀਂ ਦੇ ਬੋਰਡ ਦੇ ਪੇਪਰਾਂ ਦੇ ਨਾਂ ਤੇ ਪੈਸੇ ਲੈ ਲਏ। ਬਾਅਦ ਚ ਉਹਨਾਂ ਮੈਨੂੰ ਫੋਨ ਆਇਆ, ਮੈਂ ਸਕੂਲੇ ਕਿਹਾ, ਉਹ ਪੈਸੇ ਇਹਨਾਂ ਨੇ ਤਾਂ ਮੋੜੇ। ਸਾਰੇ ਪ੍ਰਾਈਵੇਟ ਸਕੂਲ ਲੁੱਟਣ ਤੇ ਲੱਗੇ ਹੋਏ ਨੇ। ਪ੍ਰਾਈਵੇਟ ਸਿੱਖਿਆ ਤੇ ਪ੍ਰਾਈਵੇਟ ਮੈਡੀਕਲ, ਇਹ ਦੋਨਾਂ ਨੇ ਨਾਸ ਕਰਤਾ ਪੰਜਾਬੀਆਂ ਦਾ। ਸਭ ਤੋਂ ਵੱਡੇ ਮੁੱਦੇ ਨੇ ਅੱਜ ਦੇ। ਆਜੋ, ਲੋਕਾਂ ਦੇ ਹੱਕ 'ਚ ਖੜ੍ਹ ਜਾਓ, ਲੋਕਾਂ ਨੂੰ ਮੈਡੀਕਲ ਸਹੂਲਤਾਂ ਦੇ ਦਿਓ, ਤਾਂ ਪੰਜਾਬ ਬਚੂ। ਬਸ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ। ਤੇ ਆਖਰ ਦੇ ਵਿੱਚ ਮੈਂ ਲੁੱਟਣ ਵਾਲਿਆਂ ਨੂੰ ਕਹਿਣਾ ਕਿ ਇਹ ਅਕਾਲ ਪੁਰਖ ਨੇ ਫੈਸਲਾ ਕਰਨਾ ਹੁੰਦਾ। ਜਿਹੜੇ ਐ ਲੋਕਾਂ ਨੂੰ ਲੁੱਟ ਕੇ ਜੇਬਾਂ ਭਰੇ ਨੇ ਨਾ, ਚਲੋ ਮਹਾਰਾਜ ਤੁਹਾਨੂੰ, ਮੈਂ ਕਿਸੇ ਬਾਰੇ ਮੰਦਾ ਨਹੀਂ ਕਹਿਣਾ, ਪਰ ਪਰਮਾਤਮਾ ਸਭ ਦਾ ਹਿਸਾਬ ਕਰਦਾ। ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ।